ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਆਪਾਂ ਨਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੇ ਸੰਵਿਧਾਨ ਨੂੰ ਲੈ ਕੇ ਚੱਲੇ ਆ। ਉਹਨਾਂ ਦਾ ਨਾਅਰਾ ਹੈ ਜੈ ਭੀਮ। ਉਹਨਾਂ ਨੇ ਸਾਡੇ ਲਈ ਬਹੁਤ ਮਿਹਨਤ ਕੀਤੀ, ਤਾਂ ਉਹਨਾਂ ਦੀ ਬਦੌਲਤ ਅੱਜ ਅਸੀਂ ਆਹ ਮਕਾਨ ਦੀ ਛੱਤ ਥੱਲੇ ਬੈਠੇ ਹਾਂ, ਪੜ੍ਹ ਸਕਦੇ ਹਾਂ, ਵੋਟ ਪਾ ਸਕਦੇ ਹਾਂ, ਨੌਕਰੀ ਕਰ ਸਕਦੇ ਹਾਂ, ਉਹਨਾਂ ਦੀ ਦੇਣ ਆ। ਤਾਂ ਉਹਨਾਂ ਦਾ ਨਾਅਰਾ ਹੈ ਜੈ ਭੀਮ ਦਾ, ਉਹ ਸ਼ੁਰੂਆਤ ਪਹਿਲੇ ਤਾਂ ਕਰੀਦਾ। ਅੱਜ ਅਸੀਂ ਸਾਡੀ ਭੈਣ ਮਨਜੀਤ ਦੇ ਘਰੇ ਪਿੰਡ ਮਾਲਮ ਦੇ ਵਿੱਚ ਇੱਕ ਮਨਰੇਗਾ ਸੰਬੰਧੀ ਮੀਟਿੰਗ ਕੀਤੀ ਆ, ਜਿਹਦੇ ਵਿੱਚ ਸਰਕਾਰਾਂ ਨੇ ਸਾਡਾ ਮਨਰੇਗਾ ਦਾ ਕੰਮ ਬੰਦ ਕਰ ਦਿੱਤਾ ਤੇ 17 ਤੇ 18 ਤਰੀਕ ਨੂੰ ਅਸੀਂ ਸਾਰੇ ਉੱਥੇ ਇਕੱਠੇ ਹੋ ਕੇ ਪਹੁੰਚ ਰਹੇ ਹਾਂ। ਤਾਂ ਬੇਨਤੀ ਹੈ ਕਿ ਤੁਸੀਂ ਵੀ ਸਾਥ ਦਿਓ, ਆਪਾਂ ਆਪਣੀ ਮਨਰੇਗਾ ਜਿਹੜੀ ਹੈਗੀ ਲਾਗੂ ਕਰਾ ਸਕੀਏ। ਇੰਨਾ ਕਹਿੰਦੇ ਹੋਏ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ। ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਆਪਾਂ ਜੈ ਭੀਮ ਦਾ ਨਾਅਰਾ ਤਾਂ ਲਾਉਂਦੇ ਹਾਂ ਕਿ ਬਾਬਾ ਅੰਬੇਡਕਰ ਭੀਮ ਰਾਓ ਸਾਹਿਬ ਦਾ ਸੰਵਿਧਾਨ ਨੂੰ ਲੈ ਕੇ ਆਪਾਂ ਮਿਸ਼ਨ ਨੂੰ ਲੈ ਕੇ ਚੱਲੇ ਹੋਏ ਹਾਂ। ਉਹਨਾਂ ਦੇ ਸੰਵਿਧਾਨ 'ਚ ਲਿਖਿਆ ਸੀ ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। 1952 ਦਾ ਸੰਵਿਧਾਨ ਨੂੰ ਸੋਧ ਕੀਤੀ 2005 ਦੇ ਵਿੱਚ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣ ਗਿਆ ਸੀਗਾ। 2005 ਤੋਂ 25 ਚੜ੍ਹ ਗਿਆ, 20 ਸਾਲ ਹੋ ਗਿਆ ਨਰੇਗਾ ਬਣੀ, ਪਰ ਨਰੇਗਾ ਜਿਹੜੀ ਹੈਗੀ ਆ ਉਹ ਸਰਕਾਰਾਂ ਨੇ ਨੱਪ ਕੇ ਰੱਖੀ ਹੋਈ ਆ, ਉਹ ਚੱਲੀ ਨਹੀਂ ਪੂਰੀ ਤਰ੍ਹਾਂ। ਉਸ ਦੇ ਸੰਬੰਧ ਵਿੱਚ ਅੱਜ ਪਿੰਡ ਅਟਾਰੀ ਸਾਡੇ ਬਾਈ ਪਿੱਪਲ ਸਿੰਘ ਜੀ ਤੇ ਇਹਨਾਂ ਦਾ ਪਰਿਵਾਰ ਆਪਣੀ ਤੌਰ ਤੇ ਨਰੇਗਾ 'ਚ ਕੰਮ ਕਰਦੇ ਆ, ਉਹਨਾਂ ਦੀ ਮੀਟਿੰਗ ਕਰਾਈ ਆ। ਮਨਰੇਗਾ ਹੁਣ ਸਰਕਾਰਾਂ ਨੇ ਬੰਦ ਕਰਾਤੀ ਆ। ਤਿੰਨ ਕੰਮ ਜਿਹੜੇ ਹੈਗੇ ਆ, ਸਾਡੇ ਲੋਕ ਉੱਥੇ ਜਾ ਕੇ ਕੰਮ ਕਰ ਸਕਦੇ ਸੀ, ਰੇਲ ਪਟੜੀ ਤੇ, ਨਹਿਰ ਤੇ ਤੇ ਲਿੰਕ ਰੋਡਾਂ ਤੇ, ਤਾਂ ਉਹ ਬੰਦ ਕੀਤੀ ਆ। ਉਹਦੇ ਵਿੱਚ ਆਪਾਂ ਲਗਾਤਾਰ ਚਾਲੂ ਕਰਾਉਣ ਲਈ ਇੱਕ ਮਹੀਨੇ 'ਚ ਤਿੰਨ ਵਾਰ ਜਾਂ ਚਾਰ ਵਾਰ ਆਪਾਂ ਚੰਡੀਗੜ੍ਹ ਵਿਕਾਸ ਭਵਨ ਮੋਹਾਲੀ ਚੰਡੀਗੜ੍ਹ ਤੇ ਜਾਣਾ ਹੁੰਦਾ ਕਿ ਨਰੇਗਾ ਚੱਲਣਾ, ਕਿਉਂਕਿ ਬਹੁਤ ਪਾਰਟੀਆਂ ਲੱਗੀਆਂ ਹੋਈਆਂ, ਪਰ ਉਹ ਇੱਕ ਵਾਰੀ ਚਲੀਆਂ ਜਾਂਦੀਆਂ, ਉਹ ਦੇਸ਼ੇ ਦੇ ਜਾਂਦੀਆਂ, ਉਹਦੇ ਤੇ ਗੌਰ ਨਹੀਂ ਹੁੰਦੀ। ਪਰ ਆਪਾਂ ਜਿਹੜਾ ਹੈਗਾ ਲਗਾਤਾਰ ਜਾਣਾ, ਇਕੱਲਾ ਉੱਥੇ ਦਫ਼ਤਰ 'ਚ ਨਹੀਂ ਜਾਣਾ, ਰੋਸ ਪ੍ਰਦਰਸ਼ਨ ਨਹੀਂ ਕਰਨਾ ਇਕੱਲਾ, ਨਾਲ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਆਪਾਂ ਰਿਟ ਵੀ ਪਾਉਣੀ ਆ। ਠੀਕ ਆ? ਤਾਂ ਮੈਨੂੰ ਉਮੀਦ ਆ ਕਿ ਤੁਸੀਂ ਸਾਥ ਦੇਣਾ ਸਾਰਿਆਂ ਨੇ। ਸਾਥ ਇਕੱਲਾ ਪਿੱਪਲ ਸਿੰਘ ਦੀ ਜ਼ਿੰਮੇਵਾਰੀ ਨਹੀਂ ਨਰੇਗਾ 'ਚ ਇਕੱਠੇ ਹੋਣਾ, ਇਕੱਲੀ ਮੇਰੀ ਜ਼ਿੰਮੇਵਾਰੀ ਨਹੀਂ ਹੈ, ਨਰੇਗਾ ਸਾਰਿਆਂ ਦੀ ਹੈਗੀ ਹੈ। ਜਿੱਥੇ ਜਿੱਥੇ ਤੱਕ ਤੁਹਾਡੀ ਰਿਸ਼ਤੇਦਾਰੀ ਹੈਗੀ ਆ, ਉੱਥੇ ਤੱਕ ਤੁਸੀਂ ਫੋਨ ਲਾ ਕੇ ਦੱਸੋ ਕਿ ਭਾਈ ਨਰੇਗਾ ਬੰਦ ਹੋਈ ਆ, ਅਸੀਂ ਚੰਡੀਗੜ੍ਹ ਜਾ ਰਹੇ ਹਾਂ, ਤੁਸੀਂ ਵੀ ਆਓ। ਠੀਕ ਆ? ਤਾਂ ਮੈਨੂੰ ਪੂਰੀ ਤੁਹਾਡੇ ਤੋਂ ਉਮੀਦ ਆ ਕਿ ਤੁਸੀਂ ਸਾਰੇ ਸਾਥ ਦਿਓਗੇ। ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਜੈ ਭੀਮ।
ਜੈ ਭਾਰਤ।
ਅੱਛਾ, ਇੱਧਰੋਂ ਆਵਾਜ਼ ਘੱਟ ਆਈ ਹੈ ਜੈ ਭੀਮ ਦੀ, ਹੈ ਨਾ?
ਬੇਨਤੀ ਆ ਕਿ ਜੈ ਭੀਮ ਬਾਬਾ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ, ਜਿਨ੍ਹਾਂ ਨੇ ਸਾਡੇ ਲਈ ਸੰਵਿਧਾਨ ਲਿਖਿਆ, ਜਿਨ੍ਹਾਂ ਦੀ ਬਦੌਲਤ ਅਸੀਂ ਪੜ੍ਹ ਸਕਦੇ ਹਾਂ, ਅੱਜ ਮਕਾਨ ਦੇ ਥੱਲੇ ਬੈਠ ਸਕਦੇ ਹਾਂ, ਅੱਜ ਅਸੀਂ ਵੋਟ ਪਾ ਸਕਦੇ ਹਾਂ, ਤਾਂ ਆਪਣਾ ਦਾਅਵਾ ਕਰਦੇ ਹਾਂ ਵੀ ਸਾਡਾ ਭਾਰਤ ਦੇ ਵਿੱਚ ਇੱਕ ਸੰਵਿਧਾਨ ਜਿਨ੍ਹਾਂ ਨੇ ਬਣਾਇਆ, ਉਹਨਾਂ ਦਾ ਨਾਅਰਾ ਹੈ ਅੰਬੇਡਕਰ ਭੀਮ ਰਾਓ ਸਾਹਿਬ ਦਾ। ਇਹਨੂੰ ਸਭ ਤੋਂ ਪਹਿਲਾਂ ਲੈ ਕੇ ਚੱਲਣਾ ਹੁੰਦਾ ਤੇ ਪੂਰਾ ਜੋਰਾਂ ਨਾਲ ਬੋਲਣਾ। ਦੂਸਰੇ ਨੰਬਰ ਤੇ ਪਿੰਡ ਪੱਲਾ ਮੇਗਾ ਦੇ ਵਿੱਚ ਸਾਡੇ ਸਾਥੀ ਪਿੱਪਲ ਸਿੰਘ ਨੇ ਮੀਟਿੰਗ ਕਰਾਈ ਆ ਸਾਡੇ ਵੀਰ ਛਿੰਦਾ ਜੀ ਨਾਲ, ਤੇ ਸਾਡੇ ਨਾਲ ਭੈਣ ਵੀਨਾ ਸਾਡੀ ਹੈਗੀ ਆ, ਬਹੁਤ ਜ਼ਿੰਮੇਵਾਰ ਆ ਤੇ ਇਮਾਨਦਾਰ ਵੀ ਹੈਗੀ ਹੈ, ਲੜਾਕੂ ਵੀ ਹੈਗੀ ਆ, ਜਿਹਦੇ ਵਿੱਚ ਬਹੁਤ ਖਾਸੀਅਤ ਹੈ। ਅੱਜ ਦੀ ਮੀਟਿੰਗ 'ਚ ਪੱਲੇ ਮੇਗੇ ਦੇ ਵਿੱਚ ਆਪਾਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਕਿ ਆਪਣੇ ਮਨਰੇਗਾ ਦਾ ਕਾਨੂੰਨ ਜਿਹੜਾ ਹੈਗਾ, ਇਹ ਬਾਬਾ ਸਾਹਿਬ ਦੀ ਦੇਣ ਸੀ, ਜਿਹਦੇ ਚੋਂ ਪੈਦਾ ਹੋਇਆ ਸੀ, ਕਾਨੂੰਨ ਬਣਾਇਆ ਸੀ ਰੋਜ਼ਗਾਰ ਗਰੰਟੀ ਯੋਜਨਾ ਐਕਟ 2005। ਉਸ ਤੋਂ ਪਹਿਲਾਂ ਸੰਵਿਧਾਨ 'ਚ ਲਿਖਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਉਸ ਕਾਨੂੰਨ ਨੂੰ ਸੋਧ ਕਰਕੇ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਕਾਨੂੰਨ ਬਣਿਆ। 5 ਤੋਂ ਲੈ ਕੇ ਅੱਜ 25 ਸਾਲ ਹੋ ਗਿਆ, 25 ਚੜ੍ਹਿਆ ਹੋਇਆ, 20 ਸਾਲ ਹੋ ਗਏ ਤੁਹਾਡੀ ਨਰੇਗਾ ਬਣੀ ਨੂੰ। ਸਰਕਾਰਾਂ ਨੇ ਨਰੇਗਾ ਨਹੀਂ ਚਲਾਈ, ਜਥੇਬੰਦੀਆਂ ਨੇ ਮਿਹਨਤ ਕਰਕੇ ਨਰੇਗਾ ਚਲਾਈ ਆ, ਲੇਕਿਨ ਹੁਣ ਮਨਰੇਗਾ ਦਾ ਕਾਫੀ ਰੌਲਾ ਪੈ ਗਿਆ ਤੇ ਮਨਰੇਗਾ ਜਿਹੜੀ ਹੈਗੀ ਪਬਲਿਕ ਦੇ ਵਿੱਚ ਪਛਾਣ ਬਣ ਗਈ, ਨਰੇਗਾ ਕਿਵੇਂ ਲੈਣੀ ਹੈ, ਕਿਸ ਤਰ੍ਹਾਂ। ਤਾਂ ਹੁਣ ਸਰਕਾਰਾਂ ਨੇ ਤਿੰਨ ਕੰਮ ਬੰਦ ਕਰ ਦਿੱਤੇ ਆ। ਇੱਕ ਜਿਹੜੇ ਨਹਿਰ ਤੇ ਕੰਮ ਕਰਦੇ ਆ ਲੋਕ, ਉਹ ਕੰਮ ਬੰਦ ਕਰ ਦਿੱਤਾ। ਰੇਲ ਪਟਰੀ ਤੇ ਜਿਹੜੇ ਕੰਮ ਕਰਦੇ ਆ, ਉਹ ਕੰਮ ਬੰਦ ਕਰ ਦਿੱਤਾ। ਤਾਂ ਜਿਹੜੀ ਆਪ ਲਿੰਕ ਰੋਡ ਨੇ ਜਿਹੜੇ ਪਿੰਡਾਂ ਨੂੰ ਜਾਂਦੇ ਨੇ, ਉਹਨਾਂ ਦੇ ਬਰਮਾਂ ਦੀ ਸਫਾਈ ਹੁੰਦੀ, ਉਹ ਵੀ ਬੰਦ ਕਰ ਦਿੱਤਾ। ਪਿੰਡਾਂ ਦੇ ਵਿਕਾਸ 'ਚ ਵੀ ਕਟੌਤੀ ਲਾਤੀ ਆ ਕਿ ਛੱਪੜ ਦਾ ਕੰਮ ਵੀ ਜੇ ਪੰਚਾਇਤ ਕਰਾਏਗੀ ਤੇ 5 ਸਾਲਾਂ 'ਚ ਇੱਕ ਵਾਰੀ ਕੰਮ ਕਰਾਏਗੀ। ਨਰੇਗਾ ਦਾ ਕੰਮ ਵੀ ਠੱਪ ਕਰ ਦਿੱਤਾ ਹੈ। ਇਸ ਦੇ ਸੰਬੰਧ ਵਿੱਚ ਅਸੀਂ ਸਾਰੇ ਪਿੰਡਾਂ 'ਚ ਮੀਟਿੰਗ ਕਰਦੇ ਪਏ ਹਾਂ। ਤਾਂ ਮੇਰੀ ਬੇਨਤੀ ਹੈ ਕਿ ਪਿੰਡ ਪੱਲਾ ਮੇਗਾ ਦੇ ਮਨਰੇਗਾ ਮਜ਼ਦੂਰਾਂ ਨੂੰ ਤੇ ਆਗੂ ਸਾਥੀਆਂ ਨੂੰ ਬੇਨਤੀ ਆ ਕਿ ਆਪਣੇ ਲਈ ਚੰਡੀਗੜ੍ਹ ਦੇ ਵਿੱਚ ਤਿਆਰੀ ਆਪਣੀ। ਪਹਿਲੋਂ ਅਸੀਂ ਤਿੰਨ ਮੀਟਿੰਗਾਂ ਕਰ ਆਏ ਹਾਂ, ਕਾਫੀ ਲੋਕ ਇਕੱਠੇ ਹੋਏ। ਇਕੱਠੇ ਹੋਣ ਨਾਲ ਪ੍ਰਸ਼ਾਸਨ ਤੇ ਥੋੜ੍ਹਾ ਜਿਹਾ ਪ੍ਰੈਸ਼ਰ ਬਣਿਆ, ਤਾਂ ਉਹਨਾਂ ਨੇ 18 ਤਰੀਕ ਦੀ ਮੀਟਿੰਗ ਵਾਸਤੇ ਲੈਟਰ ਕੱਢੇ ਹੋਏ ਆ। ਉਸ ਲੈਟਰਾਂ ਦੇ ਸੰਬੰਧ ਵਿੱਚ ਆਪਦੀ ਆਪਦੀ ਅਸੀਂ ਗੱਲ ਕਰ ਸਕਦੇ ਹਾਂ। ਤਾਂ ਬੇਨਤੀ ਹੈ ਸਾਰੇ ਇਕੱਠੇ ਹੋ ਕੇ ਪਹੁੰਚੋ। ਇਹ ਸਾਰੇ ਮਨਰੇਗਾ ਮਜ਼ਦੂਰਾਂ ਦੀ ਤੇ ਮਨਰੇਗਾ ਨੂੰ ਚਲਾਉਣ ਵਾਲੇ ਆਗੂਆਂ ਦੀ ਜ਼ਿੰਮੇਵਾਰੀ ਆ। ਤਾਂ ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਨਰੇਗਾ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਨਰੇਗਾ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਨਰੇਗਾ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਨਰੇਗਾ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।